People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਜਿਹੜਾ ਆਪਣਾ ਮਿਸ਼ਨ ਹੈ, ਖੇਤੀ ਨੂੰ ਜ਼ਹਿਰ ਮੁਕਤ ਕਰਨਾ। ਖੇਤੀ ਨੂੰ ਜ਼ਹਿਰ ਮੁਕਤ ਕਰਨ ਲਈ MI life style company ਦੁਆਰਾ ਔਰਗੈਨਿਕ ਤਰੀਕੇ ਦੇ ਨਾਲ ਰੇਹਾਂ ਸਪਰੇਹਾਂ ਤਿਆਰ ਕੀਤੀਆਂ ਜਾਂਦੀਆਂ ਹਨ। ਇਹਨਾਂ ਦੇ ਨਾਲ ਜੁੜੇ ਹਨ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਟੇਟ ਟੀਮ ਕੋਆਰਡੀਨੇਟਰ ਸ਼੍ਰੀ ਅਮਨ ਰਾਜਗੜ੍ਹ ਕੁੱਬੇ ਅਤੇ ਬਲਪ੍ਰੀਤ ਸਿੰਘ। ਉਹਨਾਂ ਨੇ ਕਿਵੇਂ ਕਿਸਾਨ ਵੀਰਾਂ ਨੂੰ ਗਾਈਡੈਂਸ ਕੀਤਾ, ਕਿਸਾਨਾਂ ਨੇ ਕਿਹੜੀ ਫਸਲ ਤੇ ਤਜਰਬਾ ਕੀਤਾ, ਆਓ ਸੁਣਦੇ ਹਾਂ ਕਿਸਾਨਾਂ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨ ਹੈ ਤੇ ਮੈਂ ਪਿੰਡ ਰਾਜਗੜ੍ਹ ਕੁੱਬੇ ਦਾ ਰਹਿਣ ਵਾਲਾ। ਮੈਂ ਪਿਛਲੇ 3 ਸਾਲ ਤੋਂ ਇੰਡੀਆ ਗਰੋ ਬ੍ਰਾਂਡ ਦੇ ਨਾਲ ਮਿਲ ਕੇ ਕੰਮ ਕਰ ਰਿਹਾ। ਮਤਲਬ ਕਿ ਅਸੀਂ ਇੱਕ ਮਿਸ਼ਨ ਨੂੰ ਲੈ ਕੇ ਚੱਲੇ ਹੋਏ ਹਾਂ ਕਿਸਾਨ ਭਰਾਵਾਂ ਦੇ ਨਾਲ, ਮਤਲਬ ਕਿ ਖੇਤੀ ਨੂੰ ਜ਼ਹਿਰ ਮੁਕਤ ਬਣਾਉਂਦਾ ਹੈਗਾ ਗਾ ਇਹ ਇੰਡੀਆ ਗਰੋ ਬ੍ਰਾਂਡ। ਤਾਂ ਅਸੀਂ 20 ਕੁ ਦਿਨ ਪਹਿਲਾਂ ਬਲਜਿੰਦਰ ਸਿੰਘ ਜੀ ਨੂੰ ਪਿੰਡ ਬਾਦਲਗੜ੍ਹ ਹਰਿਆਣਾ ਦੇ ਵਿੱਚ ਮਿਲੇ ਸੀਗੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹੈਗੇ ਆ ਵੀ ਜਦੋਂ ਅਸੀਂ ਉਹਨਾਂ ਨੂੰ ਮਿਲੇ ਸੀ, ਉਹਨਾਂ ਦੇ ਖੇਤ ਦੇ ਵਿੱਚ ਇਸ ਫਸਲ ਦੇ ਵਿੱਚ ਕੀ ਦਿੱਕਤਾਂ ਸੀਗੀਆਂ। ਤਾਂ ਸਤਿ ਸ਼੍ਰੀ ਅਕਾਲ ਜੀ। ਵੀਰੇ, ਜਦੋਂ ਅਸੀਂ ਤੁਹਾਨੂੰ ਅੱਜ ਤੋਂ 20 ਦਿਨ ਪਹਿਲਾਂ ਮਿਲੇ ਸੀਗੇ ਤਾਂ ਉਦੋਂ ਕੀ ਦਿੱਕਤਾਂ ਸੀਗੀਆਂ ਤੁਹਾਨੂੰ ਤੁਹਾਡੀ ਫਸਲ ਦੇ ਪ੍ਰਤੀ?
ਫਸਲ ਦੇ ਜੀ ਉਹ ਸੀਗੇ ਛੋਟਾ ਛੋਟਾ ਜੀ, ਵੱਧਦਾ ਨਹੀਂ ਸੀਗਾ ਜੀ।
ਠੀਕ ਹੈ ਜੀ।
ਤੇ ਐਂ ਲੱਗਦਾ ਜੀ ਵੀ ਵਾਹ ਦੇ ਇਹਨੂੰ।
ਮਤਲਬ ਕਿ ਵੱਧ ਨਹੀਂ ਰਿਹਾ ਸੀਗਾ।
ਹਾਂ, ਵੱਧ ਨਹੀਂ ਰਿਹਾ ਸੀਗਾ ਜੀ। ਗਰੋਥ ਨਹੀਂ ਕਰ ਲਈ ਦੀ, ਹਾਂ, ਪੱਤੇ ਪੀਲੇ ਤੇ ਜਮਾਂ ਜੀ।
ਪੱਤੇ ਪੀਲੇ ਪੀਲੇ ਪੈ ਚੁੱਕੇ ਸੀ।
ਹਾਂਜੀ।
ਤੁਸੀਂ ਇਹ ਸੋਚ ਲਿਆ ਸੀ ਵੀ ਵਾਹ ਦੀਏ।
ਹਾਂ, ਵੀ ਵਾਹ ਦੀਏ ਜੀ।
ਫਿਰ ਜਦੋਂ ਹੀ ਅਸੀਂ ਤੁਹਾਨੂੰ ਵੀਰੇ ਮਿਲੇ ਤਾਂ ਤੁਹਾਡੇ ਨਾਲ ਗੱਲਬਾਤ ਹੋਈ।
ਹਾਂਜੀ।
ਅਸੀਂ ਇੰਡੀਆ ਗਰੋ ਦੇ ਮਤਲਬ ਕਿ ਗਰੋ ਮੈਜਿਕ ਤੇ MI spray product ਤੁਹਾਨੂੰ ਦਿੱਤੇ, ਤਾਂ ਤੁਸੀਂ ਇਹ ਵਰਤੇ ਤਾਂ ਤੁਹਾਨੂੰ ਕੀ ਬੈਨੀਫਿਟ ਹੋਇਆ, ਕੀ ਰਿਜ਼ਲਟ ਹੋਇਆ?
ਹਾਂਜੀ। ਹਾਂਜੀ। ਬਹੁਤ ਵਧੀਆ ਹੋਇਆ ਜੀ। ਆਹ ਤੁਹਾਡੇ ਸਾਹਮਣੇ।
ਕੀ ਮਾੜਾ ਖੁੱਲ੍ਹ ਕੇ ਦੱਸੋਗੇ ਤਾਂ ਕਿ ਆਪਣੇ ਕਿਸਾਨਾਂ ਨੂੰ ਪਤਾ ਲੱਗੇ ਜੀ।
ਅੱਛਾ, ਬਹੁਤ ਵਧੀਆ ਹੋਇਆ ਜੀ। ਹਾਂ, ਆਹ ਤੁਹਾਡੇ ਸਾਹਮਣੇ ਹੈ।
ਕੀ
10-20 ਦਿਨਾਂ ਚ ਐਂ ਬਣਾਤੀ ਜੀ।
ਠੀਕ ਹੈ ਜੀ,
ਹਾਂ ਜੀ, ਆਹ 5-5 ਫੁੱਟ ਕੱਦ ਕਰਤਾ ਜੀ।
ਠੀਕ ਹੈ ਜੀ। ਮਤਲਬ ਕਿ ਤੁਸੀਂ ਦੇਖ ਸਕਦੇ ਹੋ ਇਸ ਫਸਲ ਦੀ ਹਾਈਟ ਬਹੁਤ ਜ਼ਿਆਦਾ ਗਈ ਹੈਗੀ ਆ, ਪੱਤੇ ਦੀ ਫਟਾਰ ਤੁਸੀਂ ਦੇਖ ਸਕਦੇ ਹੈਗੇ ਹੋਗੇ, ਅਸੀਂ ਤਾਂ ਹੀ ਇਹ ਹੱਥ ਦੇ ਵਿੱਚ ਚੱਕਿਆ ਹੋਇਆ ਸੀਗਾ, ਹਨਾ।
ਹਾਂਜੀ। ਹਾਂ। ਹਾਂਜੀ। ਹਾਂਜੀ, ਬਾਕੀ ਆਹ ਸਪਰੇਅ ਕਰੀਏ ਜੀ। ਹਾਂਜੀ। ਹਾਂਜੀ। ਹਾਂਜੀ।
ਤਾਂ ਇਸ ਕਿਸਾਨ ਨੇ ਆਪਣਾ MI spray ਤੇ ਆਪਣਾ ਇੰਡੀਆ ਗਰੋ ਦਾ ਮੈਜਿਕ ਗਰੋ ਮੈਜਿਕ ਐਡਵਾਂਸ ਵਰਤਿਆ ਸੀਗਾ।
ਹਾਂਜੀ। ਹਾਂਜੀ। ਠੀਕ।
ਸੋ ਇਹ ਪ੍ਰੋਡਕਟ ਵੀਰੇ ਖੇਤੀ ਨੂੰ ਜ਼ਹਿਰ ਮੁਕਤ ਕਰਦੇ ਹੈਗੇ ਆ।
ਹਾਂਜੀ।
ਕਿ ਜਿਵੇਂ ਤੁਹਾਡਾ ਬੈਨੀਫਿਟ ਹੋਇਆ ਹੈਗਾ ਗਾ, ਕੀ ਹੋਰ ਕਿਸਾਨਾਂ ਦਾ ਵੀ ਬੈਨੀਫਿਟ, ਮਤਲਬ ਕਿ ਉਹਨਾਂ ਨੂੰ ਫਾਇਦਾ ਹੋਣਾ ਚਾਹੀਦਾ, ਕੀ ਲੋਕਾਂ ਨੂੰ ਦੱਸਣਾ ਚਾਹੀਦਾ ਆਪਾਂ ਨੂੰ?
ਹਾਂਜੀ। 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 ਹਾਂਜੀ, ਫਾਇਦਾ ਹੋਊਗਾ। ਹਾਂਜੀ। ਹਾਂਜੀ, ਜ਼ਰੂਰ।
ਠੀਕ ਹੈ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਪ੍ਰੀਤ ਹੈ ਤੇ ਮੈਂ ਪਿਛਲੇ 6 ਸਾਲਾਂ ਤੋਂ ਮਾਈ ਲਾਈਫਸਟਾਈਲ ਦੇ ਨਾਲ ਮਿਲ ਕੇ ਕੰਮ ਕਰ ਰਿਹਾ। ਅਸੀਂ ਪਿਛਲੇ ਕੁਝ ਸਮੇਂ ਤੋਂ ਔਰਗੈਨਿਕ ਐਗਰੀਕਲਚਰ ਨੂੰ ਪ੍ਰਮੋਟ ਕਰ ਰਹੇ ਹਾਂ, ਕੁਦਰਤੀ ਖੇਤੀ ਨੂੰ, ਤੇ ਉਹਦੇ ਵਿੱਚ ਅਸੀਂ ਪਿੰਡ ਸਿਵੀਆਂ ਦੇ ਵਿੱਚ ਇੱਕ ਕਿਸਾਨ ਵੀਰ ਨੂੰ ਮਿਲੇ ਸੀ ਤੇ ਉਹਨਾਂ ਨੂੰ ਆਪਣਾ ਜਿਹੜਾ ਪ੍ਰੋਡਕਟ ਹੈਗਾ ਬਾਇਓ ਪੈਸਟੀਸਾਈਡ ਭੂਅਸਤਰਾ, ਉਹ ਪਾਉਣ ਲਈ ਦਿੱਤਾ ਸੀਗਾ। ਤੇ ਆਓ ਅੱਜ ਆਪਾਂ ਪੁੱਛਦੇ ਹਾਂ ਵੀ ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਥੋੜਾ ਜਿਹਾ ਤੁਸੀਂ ਉੱਚੀ ਬੋਲੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਤੁਹਾਡਾ?
ਹਰਦੀਪ ਸਿੰਘ ਜੀ।
ਹਰਦੀਪ ਸਿੰਘ।
ਹਾਂਜੀ।
ਹਰਦੀਪ ਸਿੰਘ ਜੀ, ਤੁਸੀਂ ਆ ਕਣਕ ਦੇ ਵਿੱਚ ਆਪਣਾ ਕਿਹੜਾ ਪ੍ਰੋਡਕਟ ਵਰਤਿਆ ਸੀਗਾ ਜੀ?
ਭੂਆਸਤਰ ਪ੍ਰੋਡਕਟ ਵਰਤਿਆ ਸੀਗਾ ਜੀ ਆਪਾਂ।
ਠੀਕ ਹੈ ਜੀ।
ਹਾਂਜੀ।
ਕਿੰਨੇ ਮਤਲਬ ਵਾਹਣ ਦੇ ਵਿੱਚ ਤੁਸੀਂ ਇਹਨੂੰ ਵਰਤਿਆ ਸੀਗਾ ਜੀ?
ਕਿੱਲੇ ਥਾਂ 'ਚ ਪਾਇਆ ਸੀ ਇੱਕ ਪੈਕਟ।
ਇੱਕ ਪੈਕਟ।
ਹਾਂ।
ਠੀਕ ਹੈ ਜੀ।
ਪਹਿਲੇ ਪਾਣੀ ਤੇ ਪਾਇਆ ਸੀ ਇਹ।
ਠੀਕ ਹੈ ਜੀ। ਤੇ ਇਹਦਾ ਜਿਹੜਾ ਤਜਰਬਾ ਹੈਗਾ, ਯਾਨੀ ਕਿ ਹੁਣ ਇਹਦੇ ਵਿੱਚ ਤੁਸੀਂ ਕਣਕ ਜਦੋਂ ਬੀਜੀ ਹੈ, ਤੁਹਾਨੂੰ ਕੋਈ ਫਰਕ ਨਜ਼ਰ ਆ ਰਿਹਾ ਜੀ?
ਇੱਕ ਤਾਂ ਹਾਈਟ 'ਚ ਫਰਕ ਆ ਜੀ ਕਣਕ ਦੇ, ਤੁਸੀਂ ਦੇਖ ਹੀ ਸਕਦੇ ਹੋ ਜੀ।
ਠੀਕ ਹੈ ਜੀ।
ਤੇ ਇੱਕ ਰੰਗ 'ਤੇ ਫਰਕ ਆ ਜੀ ਦੂਜੀ ਕਣਕ ਨਾਲ ਹੋਏ ਤੱਕਰ ਤਾਂ।
ਠੀਕ ਹੈ ਜੀ।
ਹਾਂਜੀ।
ਤਾਂ ਆਪਾਂ ਇਹਨਾਂ ਦਾ ਖੇਤ ਵੀ ਦੇਖ ਲੈਂਦੇ ਆ ਜੀ। ਆ ਮੇਰੇ ਖਿਆਲ ਦੇ ਵਿੱਚ ਉਹ ਖੇਤ ਹੈਗਾ ਜਿੱਥੇ ਇਹਨਾਂ ਨੇ ਭੂਆਸਤਰਾ ਪਾਇਆ ਹੋਇਆ ਹੈਗਾ, ਹਨਾ?
ਪਾਇਆ ਜੀ। ਹਾਂਜੀ।
ਤੇ ਇਹਦੇ ਨਾਲ ਜਿਹੜਾ ਹੈਗਾ ਆ ਇਹਨਾਂ ਦਾ ਦੂਸਰਾ ਪਲਾਂਟ ਹੈਗਾ ਜਿੱਥੇ ਇਹਨਾਂ ਨੇ ਭੂਅਸਤਰਾ ਨਹੀਂ ਵਰਤਿਆ। ਤਾਂ ਦੋਸਤੋ, ਕਣਕ ਦੇ ਰੰਗ ਦਾ ਫਰਕ ਹੈਗਾ ਤੇ ਕੱਦ ਦਾ ਫਰਕ ਹੈ। ਤਾਂ ਇਸ ਤੋਂ ਬਾਅਦ ਜੀ ਫਿਰ ਤੁਸੀਂ ਹੁਣ ਜਿਹੜਾ ਅਗਲਾ ਸਾਡੇ ਦੋ ਪ੍ਰੋਡਕਟ ਹੈਗੇ ਆ ਗਰੋਥ ਪ੍ਰਮੋਟਰ ਵਾਸਤੇ ਗਰੋ ਮੈਜਿਕ, ਤਾਂ ਹੁਣ ਤੁਸੀਂ ਇਹਦਾ ਛਿੜਕਾਅ ਕਰਨਾ ਹੈਗਾ ਜੀ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ। ਤੇ ਜਿਹੜੀ ਤੁਸੀਂ ਆਪਣੀ ਯੂਰੀਆ ਦੀ ਡੋਜ਼ ਹੈਗੀ ਹੈ, ਉਹ ਘੱਟ ਕਰ ਦੇਣੀ ਹੈਗੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤਾਂ ਕਿ ਤੁਹਾਨੂੰ ਜਿਹੜਾ ਖਰਚੇ ਦੇ ਵਿੱਚ ਫਾਇਦਾ ਮਿਲੇ, ਬਚਤ ਹੋ ਸਕੇ।
ਠੀਕ ਹੈ ਜੀ। ਬਚਤ ਹੋ ਸਕੇ।
ਧੰਨਵਾਦ ਜੀ।
ਧੰਨਵਾਦ।